ਲਓ ਅੱਜ ਤੁਹਾਨੂੰ ਦਿਖਾਉਣੇ ਆ ਬਾਲੀ ਦਾ ਉਹ ਮੰਦਿਰ ਜਿੱਥੇ ਗੋਰੇ ਆ ਕੇ ਵੀ ਜਿਹੜੀਆਂ ਸੁੱਖਾਂ ਮੰਗਦੇ ਆ ਬਈ, ਠੀਕ ਹੈ। ਤੇ ਆਹ ਦੇਖ ਲਓ, ਇੱਥੇ ਗੋਰੀਆਂ ਸਾਧਨ ਹੋਈਆਂ ਪਈਆਂ ਤੇ ਇਕੱਲਿਆਂ ਇੰਨੀਆਂ ਕੁ ਨਹੀਂ, ਉਹ ਪਿੱਛੇ ਵੀ ਲਾਈਨ ਲੱਗੀ ਪਈ ਇਹਨਾਂ ਦੀ, ਠੀਕ ਹੈ। ਤੇ ਇਹਦਾ ਨਾਂ ਹੈਗਾ ਮਿਲਕੁੰਟ ਮੰਦਿਰ, ਪਤਾ ਨਹੀਂ ਕੀ ਇਹਦਾ ਨਾਂ। ਆਹ ਦੇਖ ਲਓ ਯਾਰ ਬਾਬੇ ਦਾ ਚੜ੍ਹਾਈ ਬਹੁਤ ਆ ਬਾਬੇ ਦੀ ਇਹਦੀ। ਤੇ ਆਹ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਆ ਤੇ ਤੁਹਾਨੂੰ ਅੱਜ ਆਪਾਂ ਪੂਰਾ ਮੰਦਿਰ ਦਿਖਾਉਣੇ ਆ, ਠੀਕ ਆ। ਇੱਧਰਲੇ ਪਾਸੇ ਹੋਰ ਗੋਰੇ ਲੀੜੇ ਲਾਈ ਖੜੇ ਆ ਤੇ ਆਹ ਸਾਰਾ ਪ੍ਰੇਅਰ ਚੱਲ ਰਹੀ ਹੈ ਇਸ ਵਕਤ। ਤੇ ਆਹ ਮੈਨੂੰ ਲੱਗਦਾ ਉਧਰੋਂ ਕੱਪੜੇ ਪਾ ਕੇ ਆਉਂਦੇ ਆ। ਆਹ ਦੇਖ ਲਓ, ਗੋਰਿਆਂ ਨੂੰ ਲਾਹੁਣੇ ਪੈਂਦੇ ਆਪਦੇ ਲੀੜੇ। ਤੇ ਇਧਰਲੇ ਪਾਸੇ ਜਿਹਨੇ ਨਹਾਉਣ ਜਾਣਾ, ਠੀਕ ਆ, ਪਹਿਲਾਂ ਬਾਬੇ ਦੇ। ਆਹ ਦੇਖੋ, ਇਹ ਹੈਗਾ do not entry, ਉਹ ਕਹਿੰਦਾ ਵੀ ਨਹੀਂ ਜਾਣਾ ਗੋਰੀਆਂ ਅੰਦਰ, ਇਧਰਲੇ ਪਾਸੇ ਨਹੀਂ ਜਾ ਸਕਦੇ, ਕਿਸੇ ਹੋਰ ਪਾਸੇ ਦੀ ਐਂਟਰੀ ਹੋਣੀ ਹੈ। ਤੇ ਆਹ ਦੇਖ, ਹਰੇਕ ਧਰਮ ਨੇ ਆਪਦੀਆਂ ਪੋਸ਼ਾਕਾਂ ਬਣਾਈਆਂ ਹੋਈਆਂ, ਠੀਕ ਆ, ਉਹੀ ਪਾ ਕੇ ਜਾਣਾ। ਇਧਰਲੇ ਪਾਸੇ ਰੈਂਟ ਤੇ ਲੋਕਰ ਮਿਲਦੇ ਆ ਵੀ ਆਪਣੇ ਦੇ ਜਿਹੜਾ ਹੁੰਦਾ ਜਿਵੇਂ ਜੁੱਤੇ ਵੀ ਮੰਨ ਲਾ ਆਪਣੇ ਤਾਂ ਬਣੇ ਹੁੰਦੇ ਆ ਕੈਬਨ ਹੈ ਨਾ, ਲੋਕ ਸੇਵਾ ਕਰਨ ਲੱਗੇ ਹੁੰਦੇ ਆ। ਇੱਥੇ ਸਾਰਾ ਕੁਝ ਉੱਥੇ ਰੈਂਟ ਤੇ ਲੋਕਰ ਲੈ ਕੇ, ਠੀਕ ਹੈ। ਉਹ ਤੋਂ ਬਾਅਦ ਇਧਰਲੇ ਪਾਸੇ ਦਾ ਕੱਪੜੇ ਬਦਲਣ ਵਾਲਾ ਕੰਮ ਹੈ, ਠੀਕ ਆ। ਤੇ ਇਧਰਲੇ ਪਾਸੇ ਜਿਹੜਾ ਹੈਗਾ ਗੋਰੇ ਨਹਾਉਂਦੇ ਨਹਾਉਂਦੇ ਆ ਹਨਾ, ਆਪਾਂ ਨੂੰ ਦੇਖਣਾ ਪੈਣਾ ਕਿੱਧਰਲੇ ਪਾਸੇ ਆ। ਤੇ ਆਹ ਦੇਖ ਲਓ, ਬਹੁਤ ਜਿਹੜਾ ਹੈਗਾ ਵੱਡਾ ਮੰਦਿਰ ਆ ਇਹ, ਤੇ ਇਹਦੇ 'ਚ ਨਹਾਉਂਦੇ ਆ ਬਾਈ। ਇਹ ਮੰਨ ਲਾ ਜਿਹੜਾ ਇੰਡੋਨੇਸ਼ੀਆ ਹੈ ਨਾ, ਤੇ ਇਹ ਵੀ ਆਪਾਂ ਗੱਲ ਕਰਕੇ ਅੰਦਰੋਂ ਦਿਖਾ ਕੇ ਲਿਆਉਣੇ ਆ। ਹਿੰਦੂ ਧਰਮ ਨੂੰ ਬਿਲੋਂਗ ਕਰਦਾ। ਹੁਣ ਐ ਨਹੀਂ ਪਤਾ ਇੱਥੇ ਵੀਡੀਓ ਅਲਾਊਡ ਆ ਤੇ ਨਹੀਂ, ਪਰ ਆਪਾਂ ਤਾਂ ਬਣਾਤੀ ਹੈ, ਬਾਕੀ ਹੁਣ ਰੱਬ ਜਾਣੇ ਜਾਂ ਤੁਸੀਂ ਜਾਣੋ। ਆਹ ਦੇਖ ਲਓ, ਨਹੀਂ ਨਹੀਂ ਬੰਦੇ ਤਾਂ ਫੋਟੋਆਂ ਖਿੱਚੀਆਂ ਦੇ ਓਏ, ਕਿਆ ਬਾਤ ਆ ਬਾਈ, ਕਮਾਲ ਆ ਬਾਬਿਓ, ਠੀਕ ਹੈ। ਇਹਦਾ ਕੋਈ ਪਤਾ ਨਹੀਂ ਲੱਗਦਾ, ਵਿੱਚ ਬੂਟ ਪਾਈ ਫਿਰਦੇ ਆ ਤੇ ਤੇ ਵਿੱਚ ਜਿਹੜਾ ਹੈਗਾ ਉਵੇਂ ਆ। ਮੰਨ ਲਾ ਇੱਧਰਲੇ ਪਾਸੇ, ਠੀਕ ਆ। ਆਹ ਦੇਖ ਲਓ, ਇਹ ਬਾਬੇ ਦਾ ਨਾਮ ਜਿਹੜਾ ਹੈਗਾ, ਇਹ ਮੰਨ ਲਓ ਇੱਕ ਅਲੱਗ-ਅਲੱਗ ਤਰ੍ਹਾਂ ਦੇ ਮੱਤ ਆ, ਇਹ ਵੀ ਹਿੰਦੂ ਧਰਮ ਦੇ ਸਥਾਨ ਹੈ, ਠੀਕ ਹੈ। ਤੇ ਇੱਥੇ ਕੋਈ ਬੰਦਾ ਨਹਾਤਾ ਹੋਣਾ, ਇਹ ਪੂਰੇ ਲਾਈਨ 'ਚ ਲਾ ਕੇ ਨਹਾਉਣਾ ਪੈਂਦਾ ਬਈ। ਆਹ ਦੇਖੋ, ਇੱਧਰੋਂ ਪਾਸੇ ਇਸ਼ਨਾਨ ਕਰਦੇ, ਠੀਕ ਹੈ। ਇਸ਼ਨਾਨ ਕਰਨ ਨੂੰ ਹਰਾ ਹੀ ਕੱਪੜਾ ਬੰਨ੍ਹਣਾ ਪੈਂਦਾ, ਦੂਜੇ ਨਾਲ ਵੀ ਚੱਲ ਜਾਂਦਾ ਕੰਮ, ਇਹ ਦੇਖਣਾ ਪੈਣਾ ਹੁਣ, ਇਹਦਾ ਵਕਤ ਹੀ ਦੱਸੂ, ਪਰ ਮੈਨੂੰ ਲੱਗਦਾ ਨਹੀਂ ਗਾ। ਅੰਦਰਲੇ ਪਾਸੇ ਕਾਲੇ ਵੀ ਨਹਾਉਂਦੇ ਆ ਓਏ, ਆਹ ਦੇਖ ਲਓ, ਇਹ ਦੇਖ ਸਕਦੇ ਹੋ।
ਇੱਧਰ ਵੀ ਦੂਜੇ ਪਾਸੇ ਵੀ ਉਨਾ ਹੀ ਲਾਈਨ ਲੱਗੀ ਹੈ ਜਿੰਨੀ ਇੱਧਰਲੇ ਪਾਸੇ ਹੈ।